ਨਾਭਾ ਦੇ ਸਰਕੂਲਰ ਰੋਡ ਵਿਖੇ ਸੜਕੀ ਹਾਦਸਿਆਂ ਵਿੱਚ ਇੱਕ ਸਾਲ ਦੌਰਾਨ ਹੀ ਦਰਜਨ ਦੇ ਕਰੀਬ ਕੀਮਤੀ ਲੋਕ ਆਪਣੀ ਜਾਨ ਗਵਾ ਚੁੱਕੇ ਹਨ, ਜਿਸ ਦੇ ਵੱਲ ਨਾ ਤਾਂ ਸੱਤਾਧਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਧਿਆਨ ਹੈ ਤੇ ਨਾ ਹੀ ਲੋਕਲ ਪ੍ਰਸ਼ਾਸਨ ਦਾ, ਜਿਸ ਦੇ ਰੋਸ ਵਜੋਂ ਸੜਕੀ ਹਾਦਸਿਆਂ ਵਿੱਚ ਆਪਣੀ ਜਾਨ ਗਵਾਉਣ ਵਾਲੇ ਲੋਕਾਂ ਦੇ ਪੀੜਿਤ ਪਰਿਵਾਰ ਅਤੇ ਸਥਾਨਕ ਨਿਵਾਸੀਆਂ ਨੇ ਕੈਂਡਲ ਮਾਰਚ ਕੱਢਿਆ।
ਨੇ ਇਹਦੇ 'ਚ ਕਮੀਆਂ ਵੀ ਰਹੀਆਂ ਹੋਣਗੀਆਂ।
ਮੈਮ, ਅੱਜ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਸਭ ਨੂੰ ਬੇਨਤੀ ਹੈ ਕਿ ਅੱਗੇ ਆਪਾਂ ਇਹਦੇ 'ਚ ਹੋਰ ਸੁਧਾਰ ਕਰਕੇ ਕਿਵੇਂ ਅੱਗੇ ਚੱਲਣਾ, ਇਹਦੇ 'ਚ ਵੀ ਸਹਿਯੋਗ ਕਰਨਾ ਸਭ ਨੇ।
ਬਸ ਇਹੀ ਬੇਨਤੀ ਹੈ ਕਿ ਅੱਜ ਮੇਰਾ ਬੱਚਾ ਗਿਆ ਹੈ।
ਤੇ ਇੱਕ ਆ ਜਿਹੜੀਆਂ ਅਗਰ ਮੋਮਬੱਤੀਆਂ ਨੇ, ਇਹ ਲਾ ਕੇ ਅਸੀਂ ਇਸੇ ਤਰੀਕੇ ਨਾਲ ਲੈ ਕੇ ਚੱਲਣਾ।
ਪ੍ਰਸ਼ਾਸਨ ਨੇ ਜੋ ਵੀ ਕਰਨਾ ਹੈ ਉਹ ਕਰੇ ਕਿ ਕੱਲ੍ਹ ਨੂੰ ਕਿਸੇ ਹੋਰ ਦਾ ਘਰ ਦਾ ਚਿਰਾਗ ਨਾ ਬੁਝੇ। ਅੱਜ ਸਾਡਾ ਨੌ ਸਾਲ ਦਾ ਬੱਚਾ ਚਲਾ ਗਿਆ।
ਸਭ ਤੋਂ ਮੂਹਰੇ ਦੋ ਲਾਈਨਾਂ ਬਣਾਵਾਂਗੇ ਅਸੀਂ ਤਾਂ ਕਿ ਕੋਈ ਐਕਸੀਡੈਂਟ ਨਾ ਹੋਵੇ, ਤੇ ਇੱਕ ਸਭ ਤੋਂ ਮੂਹਰੇ ਬੈਨਰ ਹੋਏਗਾ, ਬੈਨਰ ਤੋਂ ਪਿੱਛੇ
ਪ੍ਰਸ਼ਾਸਨ ਵੱਲੋਂ ਕੱਲ ਕੱਢਿਆ ਗਿਆ ਜੀ, ਸਮਾਨ ਚੁਕਾਇਆ ਗਿਆ, ਟ੍ਰੈਫਿਕ ਦੀ ਸ- ਸਮੱਸਿਆ ਹੱਲ ਕੀਤੀ ਗਈ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਤਾਂ ਖਾਨਾ ਪੂਰਤੀ ਹੈ ਜੀ।
ਸਾਡਾ ਆਗੂ ਹੋਣਗੇ ਤੇ ਜਿਹੜੇ ਜਿਨ੍ਹਾਂ ਕੋਲੇ ਆ ਫਲੈਕਸ ਨੇ ਤੇ ਨਾਅਰੇ ਨੇ, ਸਲੋਗਨ ਨੇ ਲਏ ਹੋਏ, ਇਹ ਨਾਲ ਲੈ ਕੇ ਸ਼ਾਂਤਮਈ ਤਰੀਕੇ ਨਾਲ ਜਾਣਾ ਜੀ ਅਸੀਂ ਨੇ।
ਉਹ ਤਾਂ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਕੈਂਡਲ ਮਾਰਚ ਰੱਖਿਆ ਹੋਇਆ, ਨਾਲ ਦੀ ਨਾਲ ਇਹਨਾਂ ਨੇ ਥੜੇ ਥੁੜੇ ਜੇ ਤੋੜੇ ਨੇ, ਬੋਰਡ ਬੂਡ ਜੇ ਪਰਾਂ ਕਰਾਏ ਨੇ।
ਸਭ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ।
ਲੇਕਿਨ ਐ ਨਾ ਜੀ, ਮੇਰਾ ਤਾਂ ਹੁਣ ਬੱਚਾ ਮੁੜਦਾ ਨਹੀਂ, ਮੇਰਾ ਕੱਲਾ ਕੱਲਾ ਬੇਟਾ ਸੀ। ਅਸੀਂ ਚਾਹੁੰਦੇ ਹਾਂ ਚਲੋ ਕੱਲ੍ਹ ਨੂੰ ਕਿਸੇ ਹੋਰ ਦਾ ਨਾ ਜਾਵੇ, ਵੀ ਜਿੱਥੇ ਜਿੱਥੇ ਜ਼ਿਆਦਾ ਟ੍ਰੈਫਿਕ ਹੈ ਉੱਥੇ ਐਟਲੀਸਟ ਇਹ ਬੱਤੀਆਂ ਤਾਂ ਲਗਾ ਸਕਦੇ ਨੇ, ਸਪੀਡ ਬ੍ਰੇਕਰ ਤਾਂ ਬਣਾ ਹੀ ਸਕਦੇ ਨੇ। ਹੋਰ ਤਾਂ ਸਾਡੀ ਕੋਈ ਡਿਮਾਂਡ ਹੈ ਹੀ ਨਹੀਂ।
ਵਿੱਚ ਰੱਖਿਆ ਗਿਆ ਹੈ, ਇਹਦਾ ਮੁੱਖ ਕਾਰਨ ਕੀ ਹੈ?
ਹਰ ਉਮਰ ਦਾ ਨਿੱਕੀ ਤੋਂ ਲੈ ਕੇ ਵੱਡੀ ਉਮਰ ਦੇ ਇੱਥੇ ਨੇ।
ਇਹਦੇ ਵਿੱਚ ਜ਼ਿਆਦਾਤਰ ਨਾ ਜਿਹੜੀ ਸੜਕ ਹੈ, ਜਿਹੜੀ ਆਵਾਜਾਈ ਦੀ ਹੈਗੀ ਹੈ ਜਿਹੜੀ ਬਹੁਤ ਜ਼ਿਆਦਾ ਹੋ ਗਈ।
ਅੰਦਾਜ਼ੀ ਚ ਆਏ ਹਾਂ ਅਸੀਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਅਜਿਹੀਆਂ ਘਟਨਾਵਾਂ ਦੁਬਾਰਾ ਨਾ ਵਾਪਰਨ।
ਨਜਾਇਜ਼ ਕਬਜ਼ੇ ਨੇ ਜਿਹੜੇ ਰੇਹੜੀਆਂ ਵਗੈਰਾ ਜਾਂ ਹੋਰ ਕੋਈ ਵੀ ਨੇ, ਬਹੁਤ ਜ਼ਿਆਦਾ ਹੋ ਗਿਆ।
ਕਈਆਂ ਨੂੰ ਲੱਗਿਆ ਕਿ ਸ਼ਾਇਦ ਇਹ ਕੋਈ ਪੋਲੀਟੀਕਲ ਮਾਈਂਡ ਨਾਲ ਖੇਡਿਆ ਗਿਆ ਕੰਮ ਹੈ, ਉਹ ਨਹੀਂ ਹੈ।
ਪ੍ਰਸ਼ਾਸਨ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਰੋਡ ਦੇ ਉੱਤੇ ਵੀ ਟ੍ਰੈਫਿਕ ਨੂੰ ਕਿਸੇ ਨਾ ਦੂਸਰੇ ਪਾਸੇ ਦੋ ਜਾਂ ਇੱਕ ਜਗ੍ਹਾ 'ਤੇ ਲਈ ਡਿਵਰਟ ਕਰਨਾ ਚਾਹੀਦਾ, ਰੋਹੀ ਦੇ ਪੁਲਾਂ ਤੋਂ ਕਰ ਦੇਣ ਜਾਂ ਜਿੱਥੋਂ ਵੀ ਕਰਨ, ਅਤੇ ਪ੍ਰੋਪਰ ਤੌਰ ਦੇ ਉੱਤੇ ਜਿਹੜੀਆਂ ਰੇਹੜੀਆਂ ਨੇ ਜਾਂ ਹੋਰ ਨਜਾਇਜ਼ ਕਬਜ਼ੇ ਨੇ, ਇਹਨਾਂ ਨੂੰ ਸਖਤੀ ਨਾਲ ਦੂਰ ਕਰਿਆ ਜਾਵੇ ਤਾਂ ਕਿ ਕੀਮਤੀ ਜਾਨਾਂ ਦਾ ਬਚਾਅ ਹੋ ਸਕੇ।
ਇਹ ਸਭ ਦੇ ਲਈ ਹੈ, ਸਭ ਨੇ ਇੱਥੋਂ ਜਾਣਾ ਤੇ ਸਭ ਦੇ ਲਈ ਇਹ ਠੀਕ ਹੋਏਗਾ, ਪ੍ਰਬੰਧ ਠੀਕ ਹੋਏਗਾ ਔਰ ਕਿਸੇ ਨੇ ਹੀ ਘਟਨਾ ਮਾੜੀ ਵਾਪਰਨ ਤੋਂ ਅਸੀਂ ਬਚ ਪਾਵਾਂਗੇ। ਤੇ ਕੋਈ ਵੀ ਹੋ ਸਕਦਾ ਉਹ ਇੱਥੇ ਅਸੀਂ ਮੈਂ ਹੁਣ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ, ਕਿਉਂਕਿ ਬੁਲਾਰੇ ਬਹੁਤ ਜ਼ਿਆਦੇ ਨੇ, ਸਾਰੇ ਹੀ ਨੇ, ਸਭ ਤੋਂ ਮੈਂ ਮਾਫੀ ਮੰਗਦਾ ਤੇ
ਅਤੇ ਨਾਲ ਹੀ ਜਿਹੜੇ ਅਵਾਰਾ ਪਸ਼ੂ
ਕਈ
ਇਹਨਾਂ ਨੇ ਟੈਂਪੂ ਲੈ ਕੇ ਪਿੰਡਾਂ 'ਚ ਜਾਣਾ, ਮਾਤਾਵਾਂ ਆਈਆਂ ਨੇ ਰਾਮਗੜ੍ਹ ਤੋਂ, ਅੰਨੇ ਮਾਜਰੇ ਤੋਂ, ਵੱਖ-ਵੱਖ ਪਿੰਡਾਂ ਤੋਂ, ਉਹਨਾਂ ਦੇ ਬੱਚੇ ਵੀ ਮਤਲਬ ਰੋਟੀ ਟੁੱਕਰ ਕਮਾਉਣਾ
ਫਿਰਦੇ ਨੇ, ਉਹਨਾਂ ਦਾ ਵੀ ਪ੍ਰਸ਼ਾਸਨ ਨੂੰ ਇੰਤਜ਼ਾਮ ਕਰਨਾ ਚਾਹੀਦਾ। ਉਹ ਵੀ ਬਹੁਤ ਹੀ ਬੇਸ਼ਕੀਮਤੀ ਜਾਨਾਂ ਲਈ ਬਹੁਤ ਖਤਰਨਾਕ।
ਕਈ ਮਹਿਕਮੇ ਦੀਆਂ ਗੱਡੀਆਂ ਇਸ ਰੋਡ ਦੇ ਉੱਪਰੋਂ ਲੰਘਦੀਆਂ ਨੇ, ਵੀ ਕੀ ਉਹਨਾਂ ਦੀ ਨਜ਼ਰ ਨਹੀਂ ਪੈਂਦੀ ਜੀ ਇਸ ਚੀਜ਼?
ਸੋ ਮੈਂ
ਨਹੀਂ, ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਉਹ ਤਾਂ ਸਿਰਫ ਕੀ ਹੈ, ਆਪਣੀ ਤਨਖਾਹ ਤੱਕ ਹੀ ਮਤਲਬ ਰੱਖਦੇ ਨੇ। ਉਹਨਾਂ ਨੂੰ ਆਮ ਪਬਲਿਕ ਨਾਲ ਕੁਛ ਨਹੀਂ ਹੈਗਾ। ਕੋਈ ਮਰੇ, ਕੋਈ ਕੁਛ ਵੀ ਹੋਵੇ, ਉਹ ਤਾਂ ਆਪਣਾ ਦੇਖਦੇ ਨੇ ਵੀ ਅਸੀਂ ਗੱਡੀ ਜਾ ਰਹੇ ਹਾਂ, ਹੂਟਰ ਵਜਾਉਂਦੇ ਟੈਂ ਟੈਂ ਕਰਦੇ ਲੰਘ ਜਾਂਦੇ ਨੇ। ਜਦ ਕਿ ਉਹਨਾਂ ਦਾ ਪ੍ਰਸ਼ਾਸਨ ਦਾ ਫਰਜ਼ ਬਣਦਾ ਹੈ ਇਹਨਾਂ ਦੇ ਨਜਾਇਜ਼ ਕਬਜ਼ਿਆਂ ਦਾ ਜਾਂ ਜੋ ਵੀ ਇਨਫੋਰਸਮੈਂਟ ਹੈ, ਮਿਊਨਸੀਪਲ ਕਮੇਟੀ ਹੈ, ਮਿਊਨਸੀਪਲ ਕਮੇਟੀ ਵਾਲੇ ਖੁਦ ਹੀ ਸਾਡੇ ਜਿਹੜੇ ਅਧਿਕਾਰੀ ਨੇ ਜਾਂ ਕੁਛ ਹੋਰ ਲੋਕ ਵੀ ਨੇ, ਉਹ ਰੇਹੜੀ ਵਾਲਿਆਂ ਤੋਂ ਪੈਸੇ ਵਗੈਰਾ ਲੈ ਕੇ ਅਨਅਧਿਕਾਰਤ ਤੌਰ 'ਤੇ ਰੇਹੜੀਆਂ ਲਵਾਈਆਂ ਜਾਂਦੀਆਂ ਨੇ। ਅਸੀਂ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਰੇਹੜੀਆਂ ਲਈ ਇੱਕ ਪ੍ਰੋਪਰ ਜਗ੍ਹਾ ਡਿਪਿਊਟ ਕੀਤੀ ਜਾਵੇ।
ਭੱਟੀ ਸਾਹਿਬ, ਇੱਕ ਚੀਜ਼ ਹੋਰ ਦੇਖੀ ਗਈ ਹੈ, ਜਿਵੇਂ ਪਟਿਆਲਾ ਗੇਟ ਤੋਂ ਰੇਹੜੀਆਂ ਚੁਕਾ ਕੇ ਕਾਲਜ ਗਰਾਊਂਡ ਦੇ ਵਿੱਚ ਸ਼ਿਫਟ ਕਰਾਈਆਂ ਗਈਆਂ ਸੀਗੀਆਂ, ਉਹਨਾਂ ਨੇ ਫੁੱਟਪਾਥ ਦੇ ਉੱਪਰ ਹੀ ਲਗਾ ਲਈਆਂ।
ਉਹ ਬਹੁਤ ਵੱਡਾ ਨੁਕਸਾਨਦੇਹ ਹੈ। ਅਸੀਂ ਤਾਂ ਕਈ ਵਾਰੀ, ਮੈਂ ਪਹਿਲਾਂ ਵੀ ਨਗਰ ਕੌਂਸਲ 'ਚ ਵੀ ਕਹਿ ਚੁੱਕਿਆ, ਹੁਣ ਵੀ ਅਸੀਂ ਮੀਟਿੰਗ ਦੇ ਵਿੱਚ ਇਹ ਮੁੱਦਾ ਉਠਾਇਆ। ਅਸੀਂ ਪ੍ਰਸ਼ਾਸਨ ਤੋਂ, ਡੀ ਸੀ ਈ ਮੈਡਮ ਤੋਂ ਅਤੇ ਐਸ ਡੀ ਐਮ ਮੈਡਮ ਤੋਂ ਬੇਨਤੀ ਕਰਦੇ ਹਾਂ ਕਿ ਜਿਹੜੀ ਉੱਥੇ ਕਾਲਜ ਗਰਾਊਂਡ ਦੇ ਲਵੇ ਰੇਹੜੀਆਂ ਨੇ, ਉਹਨਾਂ ਨੂੰ ਉੱਥੋਂ ਸ਼ਿਫਟ ਕਰਕੇ ਜਿਹੜਾ ਪਾਰਬਤੀ ਖੋਖੇ ਦੇ ਨਜ਼ਦੀਕ ਜਗ੍ਹਾ ਖਾਲੀ ਪਈ ਹੈ, ਉੱਥੇ ਸ਼ਿਫਟ ਕਰੀਆਂ ਜਾਣ, ਤਾਂ ਕਿ ਉਹਨਾਂ ਦਾ ਰੁਜ਼ਗਾਰ 'ਤੇ ਵੀ ਕੋਈ ਇਫੈਕਟ ਨਾ ਪਵੇ ਅਤੇ ਲੋਕਾਂ ਦੇ ਵੀ ਜਾਨ ਮਾਲ ਦੀ ਰਾਖੀ ਹੋ ਸਕੇ।
ਮਾਰਚ ਦੇ ਵਿੱਚ ਤੁਸੀਂ ਹਾਜ਼ਰ ਹੋਏ ਹੋ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਇਹ ਕੈਂਡਲ ਮਾਰਚ ਜੀ ਨਾਭੇ ਦੇ ਲੋਕਾਂ ਨੇ, ਅ, ਜਿਹੜੀਆਂ ਕਿ ਰੀਸੈਂਟਲੀ ਬੱਚਿਆਂ ਦੀਆਂ ਡੈਥ ਹੋਈਆਂ ਨੇ ਐਕਸੀਡੈਂਟਸ ਵਿੱਚ, ਉਹਨਾਂ ਦੀ ਯਾਦ ਦੇ ਵਿੱਚ ਕੈਂਡਲ
ਜਿਹੜੇ ਵੀ ਹੁਣੇ ਐਂਟਰ ਕੀਤੇ ਨੇ, ਉਹਨਾਂ ਨੂੰ ਬੇਨਤੀ ਹੈ ਕਿ
ਸਣੀ ਜੀ,
ਐਂਟਰੈਂਸ ਤੇ ਹਸਤਾਖਰ ਕਰ ਦੇਣ ਜੀ।
ਮਾਰਚ ਕੀਤਾ ਹੈ। ਔਰ ਸਰਕਾਰ ਤੋਂ ਸਾਡੀਆਂ ਮੰਗਾਂ ਨੇ ਕਿ ਵੀ ਜਿਹੜੀ ਇਹ ਸਰਕੂਲਰ ਰੋਡ ਹੈ, ਖੂਨੀ ਰੋਡ ਬਣ ਗਈ ਹੈ, ਖੂਨੀ ਸੜਕ ਬਣ ਗਈ ਹੈ, ਇਸ ਨੂੰ ਇੱਕ ਤਾਂ ਚੌੜਾ ਕੀਤਾ ਜਾਵੇ, ਚੌੜਾ ਕਰਕੇ ਇਹਦੇ ਵਿਚਕਾਰ ਡਿਵਾਈਡਰ ਬਣਾਇਆ ਜਾਵੇ, ਜਿੱਥੇ ਜਿੱਥੇ ਚੌਂਕ ਨੇ ਉੱਥੇ ਟ੍ਰੈਫਿਕ ਲਾਈਟਾਂ ਲਾਈਆਂ ਜਾਣ ਤੇ ਨਾਭੇ ਦੇ ਆਲੇ ਦੁਆਲੇ ਰਿੰਗ ਰੋਡ ਬਣਨੀ ਚਾਹੀਦੀ ਹੈ। ਰਿੰਗ ਰੋਡ ਤੋਂ ਇਲਾਵਾ ਜਿੱਥੇ ਜਿੱਥੇ ਇੰਕਰੋਚਮੈਂਟ ਆ, ਜਿਹੜੀ ਆਪਣੀ ਸਰਕੂਲਰ ਰੋਡ ਹੈ, ਇਹਦੇ ਆਲੇ ਦੁਆਲੇ ਦਸ ਦਸ ਫੁੱਟ ਬਰਮ ਹੈ, ਉਹ ਬਰਮ ਦੇ ਉੱਤੇ ਦਸ ਦਸ ਫੁੱਟ ਹੈ ਜਿਹੜਾ ਕਲੀਨ ਹੋਣੀ ਚਾਹੀਦੀ ਹੈ, ਕਲੀਅਰ ਹੋਣੀ ਚਾਹੀਦੀ ਹੈ ਇੰਕਰੋਚਮੈਂਟਸ ਤੋਂ। ਆਪਣੇ ਸੂਏ ਦੇ ਨਾਲ ਨਾਲ ਪਾਰਵਤੀ ਦੇ ਖੋਖੇ ਤੋਂ ਲੈ ਕੇ ਉੱਥੇ ਮੈਸ ਮੈਸ ਵਾਲੀ ਸੜਕ ਤੋਂ ਲੈ ਕੇ ਅੱਗੇ ਤੱਕ ਜਗ੍ਹਾ ਪਈ ਹੈ। ਆਪਾਂ ਦੇਖੋ, ਆਹ ਸ਼ਾਹੀ ਸਮਾਧਾਂ 'ਚ ਖੜ੍ਹੇ ਹਾਂ, ਇਹਦੇ ਸਾਹਮਣੇ ਜਗ੍ਹਾ ਪਈ ਹੈ। ਉਸ ਜਗ੍ਹਾ ਤੋਂ ਤੋਂ ਸੜਕ ਨੂੰ ਹੈ ਜਿਹੜਾ ਚੌੜਾ ਕੀਤਾ ਜਾਵੇ, ਚੌੜਾ ਕਰਕੇ ਵਿੱਚ ਡਿਵਾਈਡਰ ਲਗਾਏ ਜਾਣ, ਸਪੀਡ ਬ੍ਰੇਕਰ ਔਰ ਟ੍ਰੈਫਿਕ ਲਾਈਟਾਂ ਲਾਈਆਂ ਜਾਣ, ਤਾਂ ਕਿ ਜਿਹੜੀਆਂ ਇਨੋਸੈਂਟ ਡੈਥਸ ਹੋ ਰਹੀਆਂ ਨੇ ਉਹਨਾਂ ਨੂੰ ਉਹਨਾਂ ਤੋਂ ਬਚਾਓ ਹੋ ਸਕੇ।
ਕਿਸ ਤਰ੍ਹਾਂ ਲੱਗਦਾ ਪ੍ਰਸ਼ਾਸਨ ਕੱਲ੍ਹ ਸੜਕ ਤੇ ਉਤਰਿਆ ਜੀ, ਸਾਰਾ ਸਮਾਨ ਚੱਕਿਆ, ਕੀ ਪਬਲਿਕ ਸਾਥ ਦੇ ਰਹੀ ਹੈ ਜੀ?
ਦੇ ਪਬਲਿਕ ਸਾਥ ਦੇ ਰਹੀ ਹੈ ਜੀ, ਪਬਲਿਕ ਦਾ ਪ੍ਰੈਸ਼ਰ ਹੈ ਤਾਂ ਹੀ ਜਿਹੜੀ ਪ੍ਰਸ਼ਾਸਨ ਹੈ ਉਹ ਸਮਾਨ ਚੱਕ ਰਿਹਾ। ਜਿਹੜਾ ਜੀ ਜਿਨ੍ਹਾਂ ਨੇ ਇੰਕਰੋਚਮੈਂਟਾਂ ਧੱਕੇ ਨਾਲ ਕਰਨੀਆਂ ਨੇ, ਉਹ ਤਾਂ ਡੰਡੇ ਨਾਲ ਹੀ ਦੂਰ ਹੁੰਦੇ ਆ। ਉਹਨਾਂ ਤੇ ਤਾਂ ਜੁਰਮਾਨੇ ਕਰਨ ਦਾ ਪ੍ਰਾਵਧਾਨ ਹੈ, ਉਹਨਾਂ ਤੇ ਐਫ ਆਈ ਆਰ ਕਰਨ ਦਾ ਪ੍ਰਾਵਧਾਨ ਹੈ, ਉਹਨਾਂ ਤੋਂ ਧੱਕੇ ਦੇ ਨਾਲ ਚੱਕਣਾ ਪਊਗਾ। ਜਿਹਨੇ ਲਾ ਤੋੜਨਾ, ਜਿਹਨੇ ਲਾ ਬ੍ਰੇਕ ਕਰਨਾ, ਉਹਦੇ ਵਾਸਤੇ ਤਾਂ ਲਾ ਉਹਨਾਂ ਵਾਸਤੇ ਹੀ ਬਣਿਆ ਹੁੰਦਾ, ਸਾਧਾਂ ਵਾਸਤੇ ਲਾ ਨਹੀਂ ਬਣਿਆ ਹੁੰਦਾ। ਉਹਨਾਂ ਉੱਤੇ ਉਹਨਾਂ ਨੂੰ ਕੋਈ ਉਹਨਾਂ ਨੇ ਜਿਹੜਾ ਹੈਗਾ ਧੱਕਾ ਕਰਿਆ ਜਾਵੇ, ਉਹਨਾਂ ਨਾਲ ਸਖਤੀ ਕਰੀ ਜਾਵੇ, ਤਾਂ ਹੀ ਉਹ ਜਿਹੜਾ ਹੈਗਾ ਆਮ ਜਨਤਾ ਨੂੰ ਜਿਉਣ ਦਾ ਹੱਕ ਰਹੂਗਾ।
ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਇਹਦੇ ਬਾਰੇ ਤੁਹਾਡਾ ਕੀ?
ਉੱਚੀ ਕਰ ਆਈਡੀਆ।
ਇਹਦੇ ਵਿੱਚ ਇਹ ਹੈ, ਪੱਤਾ ਬਾਗ ਕਲੋਨੀ ਦੇ ਅਸੀਂ ਵਸਨੀਕ ਹਾਂ। ਇੱਥੇ ਅਸੀਂ ਕਈ ਵਾਰੀ ਐਡਮਿਨਿਸਟ੍ਰੇਸ਼ਨ ਨੂੰ ਰਿਪਰੈਜ਼ੈਂਟੇਸ਼ਨਾਂ ਦੇ ਚੁੱਕੇ ਹਾਂ ਆਪਣੇ ਵੱਲੋਂ ਵੀ ਇੱਥੇ ਸੜਕ ਦੇ ਆਲੇ ਦੁਆਲੇ ਜਿਹੜੀ ਹੈ ਫੁੱਟਪਾਥ ਬਣਾਈ ਜਾਵੇ।
ਇਹਦੇ ਬਾਰੇ ਐਸ ਡੀ ਐਮ ਨੂੰ ਵੀ ਮਿਲੇ ਸੀਗੇ, ਮਿਊਨਿਸਪੈਲਿਟੀ 'ਚ ਵੀ ਮਿਲੇ ਸੀ। ਐਸ ਡੀ ਐਮ ਨੇ ਪੀ ਡਬਲਿਊ ਡੀ ਐਕਸ਼ਨ ਨੂੰ ਮਾਰਕ ਕੀਤਾ ਸੀ ਵੀ ਇੱਥੇ ਫੁੱਟਪਾਥ ਬਾਰੇ ਇਹਨਾਂ ਦੇ ਵਿਚਾਰ ਸੁਣੇ ਜਾਣ। ਉਹਨਾਂ ਨੇ ਸੁਣਿਆ ਵੀ, ਪਰੰਤੂ ਕੀਤਾ ਕੁਛ ਨਹੀਂ। ਫਿਰ ਜਦੋਂ ਨਵੀਂ ਕਹਿੰਦੇ ਜਦੋਂ ਨਵੀਂ ਸੜਕ ਬਣਨਗੀ ਤਾਂ ਅਸੀਂ ਧਿਆਨ ਰੱਖਾਂਗੇ, ਪਰੰਤੂ ਉਹਨਾਂ ਨੇ ਸੜਕ ਬਣ ਗਈ। ਕਹਿੰਦੇ, ਮੈਂ ਕਿਹਾ ਜੀ ਹੁਣ ਸੜਕ ਬਣ ਰਹੀ ਹੈ, ਹੁਣ ਤਾਂ ਇਹਨੂੰ ਬਣਾ ਦਿਓ। ਕਹਿੰਦੇ ਕਹਿੰਦੇ ਜੀ ਨਹੀਂ, ਇਹ ਕਹਿੰਦੇ ਜਦੋਂ ਸੜਕ ਬਣ ਜੂਗੀ ਨਾ ਫਿਰ ਬਾਅਦ ਦੇ ਵਿੱਚ ਦੇਖਾਂਗੇ। ਮੈਂ ਕਿਹਾ ਬਾਅਦ ਦੇ ਵਿੱਚ ਕਿਉਂ? ਕਹਿੰਦੇ ਨਹੀਂ, ਅਸੀਂ ਬਾਅਦ ਦੇ ਵਿੱਚ ਦੇਖਾਂਗੇ। ਬਾਅਦ ਦੇ ਵਿੱਚ ਕੋਈ ਨਹੀਂ ਬਣੀ। ਲੋਕਾਂ ਨੇ ਸਾਰੀ ਫੁੱਟਪਾਥ ਜਿਹੜੀ ਹੈ ਮਿੱਟੀ ਪਾ ਕੇ ਪੱਕੀ ਕੰਸਟਰਕਸ਼ਨ ਕਰਕੇ ਦੱਬੀ ਹੋਈ ਹੈ, ਜਿਹਦੇ ਕਿ ਨਾ ਕੋਈ ਸਾਈਕਲ ਵਾਲੇ ਸਾਈਕਲ ਵਾਲੇ ਨੂੰ, ਪੈਦਲ ਵਾਲੇ ਨੂੰ, ਸਕੂਟਰ, ਕੋਈ ਥਾਂ ਨਹੀਂ ਹੈ ਵੀ ਜਿਹੜਾ ਆਰਾਮ ਨਾਲ ਕਲੋਨੀ ਆਲੇ ਦੁਆਲੇ ਬਹੁਤ ਕਲੋਨੀਆਂ ਨੇ ਇਹਦੇ ਵੀ ਨਾਲ ਲੰਘ ਜਾਣ, ਜਿਹਦੇ ਕਰਕੇ ਇਹ ਐਕਸੀਡੈਂਟ ਵਾਪਰਦੇ ਨੇ, ਕਿਉਂਕਿ ਐਡਮਿਨਿਸਟ੍ਰੇਸ਼ਨ ਅਧਿਕਾਰੀ ਕੋਈ ਸੁਣਨ ਨੂੰ ਤਿਆਰ ਹੀ ਨਹੀਂ ਹੈ, ਨਾ ਕੋਈ ਕੰਮ ਕਰਨ। ਸਾਡੇ ਕੋਲ ਐਪਲੀਕੇਸ਼ਨਾਂ ਵੀ ਪਈਆਂ ਜਿਹੜੀਆਂ ਐਸ ਡੀ ਐਮ ਨੂੰ ਦਿੱਤੀਆਂ ਹੋਈਆਂ ਨੇ।
ਗੋਇਲ ਸਾਹਿਬ, ਜਿਵੇਂ ਲੱਗ ਰਿਹਾ ਸੀਗਾ ਵੀ ਪਟਿਆਲਾ ਗੇਟ ਰੇਹੜੀਆਂ ਲੱਗਦੀਆਂ ਸੀਗੀਆਂ, ਉਹ ਕਾਲਜ ਗਰਾਊਂਡ ਲਵੇ ਸ਼ਿਫਟ ਕੀਤੀਆਂ ਗਈਆਂ ਨੇ, ਉਹ ਫੁੱਟਪਾਥ ਦੇ ਉੱਪਰ ਖੜੀਆਂ ਨੇ, ਠੀਕ ਹੈ, ਉਹ ਉਹ ਪ੍ਰਸ਼ਾਸਨ ਕਿਉਂ ਨਹੀਂ ਦੇਖ ਰਿਹਾ?
ਹਾਂ ਹਾਂ ਉਹ ਗਲਤ ਹੈ, ਗਲਤ ਹੈ ਉਹ, ਕਿਉਂਕਿ ਫੁੱਟਪਾਥ ਤਾਂ ਲੋਕਾਂ ਦੇ ਚੱਲਣ ਵਾਸਤੇ ਬਣਾਈ ਗਈ ਹੈ ਤਾਂ ਕਿ ਪੈਦਲ ਸਾਈਕਲ।
ਉਹ ਥੋੜ੍ਹੇ ਦਿਨ ਪਹਿਲਾਂ ਇੱਕ ਐਕਸੀਡੈਂਟ ਵੀ ਹੋਇਆ ਉੱਥੇ
ਹਾਂ, ਇੱਥੇ ਵੀ ਐਕਸੀਡੈਂਟ ਹੋਇਆ, ਉਹ ਇਸੇ ਕਰਕੇ ਹੁੰਦੇ ਆ ਕਿਉਂਕਿ ਫੁੱਟਪਾਥ ਨਹੀਂ ਹੈ ਇੱਥੇ। ਤੁਸੀਂ ਆਲੇ ਦੁਆਲੇ ਸਾਰੀ ਸੜਕ ਦਾ ਮੁਆਇਨਾ ਕਰਾਓ, ਸਾਰਾ ਦਿਨ ਇੱਥੇ ਐਸ ਡੀ ਐਮ ਵੀ ਲੰਘਦੇ ਨੇ, ਅਧਿਕਾਰੀ ਵੀ ਲੰਘਦੇ ਨੇ, ਮਤਲਬ ਕਿਉਂ ਨਹੀਂ ਦੇਖਦੇ? ਲੋਕਾਂ ਨੇ ਮਿੱਟੀ ਪਾ ਕੇ ਸੜਕ ਤੱਕ ਦੱਬੀ ਹੋਈ ਹੈ ਜਗ੍ਹਾ, ਕਿਉਂਕਿ ਜਦੋਂ ਕਿ ਮਿ ਜਿਹੜੀ ਫੁੱਟਪਾਥ ਹੋਵੇ ਤਾਂ ਪਾਣੀ ਜਿਹੜਾ ਨਾਲੀ 'ਚ ਜਾਣਾ ਚਾਹੀਦਾ, ਪਰੰਤੂ ਪਾਣੀ ਜਿਹੜਾ ਲੋਕਾਂ ਨੇ ਸੜਕ ਦੇ ਉੱਤੇ ਡੋਲ੍ਹਿਆ ਤਾਂ ਕਿ ਸੜਕ ਵੀ ਜਲਦੀ ਟੁੱਟ ਜਾਏ। ਉਹਦੇ ਕਰਕੇ ਇਹ ਜਿਹੜੇ ਐਕਸੀਡੈਂਟ ਦਾ ਮੇਨ ਕਾਰਨ ਹੈ ਵੀ ਤਾਂ ਫੁੱਟਪਾਥ ਬਣਨੀ ਚਾਹੀਦੀ ਹੈ, ਜਿੱਥੇ ਕਿ ਲੋਕਾਂ ਨੂੰ ਚੇਤਾਇਆ ਜਾਵੇ, ਉਹ ਐਡਮਿਨਿਸਟ੍ਰੇਸ਼ਨ ਨੂੰ ਚੇਤਾਇਆ ਜਾਵੇ ਵੀ ਤਾਂ ਫੁੱਟਪਾਥ ਜ਼ਰੂਰੀ ਹੈ ਬਣਾਉਣੀ। ਥੂਹੀ ਰੋਡ 'ਤੇ ਵੀ ਪੱਕੀ ਫੁੱਟਪਾਥ ਬਣੀ ਹੋਈ ਹੈ, ਜਿੱਥੇ ਹੀ ਬੜੀ ਸੜਕ ਬਣਦੀ ਹੈ ਫੁੱਟਪਾਥ ਬਹੁਤ ਜ਼ਰੂਰੀ ਹੈ ਤਾਂ ਕਿ ਪੈਦਲ ਸਵਾਰ, ਸਾਈਕਲ ਸਵਾਰ ਜਿਹੜਾ ਹੈਗਾ ਆਰਾਮ ਨਾਲ ਉੱਥੇ ਗੁਜ਼ਰ ਸਕੇ। ਪਰੰਤੂ ਉਹ ਹੈ ਨਹੀਂ, ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਦਿਨੋਂ ਦਿਨ ਵੱਧਦਾ ਜਾ ਰਿਹਾ, ਪਰੰਤੂ ਕੋਈ ਸੁਣਨ ਨੂੰ ਤਿਆਰ ਨਹੀਂ ਹੈ।
ਦੇ ਵਿੱਚ ਤੁਸੀਂ ਹਾਜ਼ਰ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਬਹੁਤ ਲੰਮੇ ਸਮੇਂ ਤੋਂ ਸੰਵਾਦ ਗਰੁੱਪ ਵੱਲੋਂ ਤੇ ਹੋਰ ਨਾਭਾ ਨਿਵਾਸੀਆਂ ਵੱਲੋਂ ਡਿਮਾਂਡ ਚੱਲ ਰਹੀ ਸੀਗੀ ਕਿ ਜਿਹੜੀ ਸਰਕੂਲਰ ਰੋਡ ਹੈ ਆਪਣੀ ਨਾਭੇ ਦੀ, ਇਹਦੇ ਤੇ ਬਹੁਤ ਜ਼ਿਆਦਾ ਐਕਸੀਡੈਂਟਸ ਹੋ ਰਹੇ ਆ because of ਕੁਛ ਤਾਂ ਜਿਹੜੀ ਰੋਡ ਸੈਂਸ ਲੋਕਾਂ ਨੂੰ ਨਹੀਂ ਹੈ, ਉਹ ਤਾਂ ਆਪਾਂ ਜਾਗਰੂਕ ਕਰਨਾ ਹੀ ਕਰਨਾ, ਲੇਕਿਨ ਜਿਹੜੀਆਂ ਇਨਕਰੋਚਮੈਂਟ ਸੀਗੀਆਂ ਉਹਨਾਂ ਨੂੰ ਹਟਾ ਕੇ ਅਗਰ ਕਲੀਅਰ ਕੀਤਾ ਜਾਵੇ ਤਾਂ ਕਾਫੀ ਜਾਨਾਂ ਕੀਮਤੀ ਬਚ ਸਕਦੀਆਂ। ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਤੇ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਅੱਜ ਇਹ ਇਕੱਠ ਕੀਤਾ, ਇਹ ਕੈਂਡਲ ਮਾਰਚ ਲਈ ਅੱਜ ਇਕੱਠ।
ਜਿਸ ਤਰ੍ਹਾਂ ਦੇਖਿਆ ਜਾਂਦਾ ਕੱਲ੍ਹ ਪ੍ਰਸ਼ਾਸਨ ਸਮਾਨ ਪਰਾਂ ਹਟਾਇਆ ਜੀ, ਸਰਕੂਲਰ ਰੋਡ ਖਾਲੀ ਕਰਾਈ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਵੀ ਕੱਲ੍ਹ ਇਹ ਕਿਉਂ ਹੋਇਆ, ਵੀ ਇਹ ਪਹਿਲਾਂ ਕਿਉਂ ਨਹੀਂ ਹੋਇਆ?
ਇਹ ਕੱਲ੍ਹ ਇਸ ਤਰ੍ਹਾਂ ਹੋਇਆ ਜੀ, ਜਦੋਂ ਲੋਕ ਸਾਰੇ ਇਕੱਠੇ ਹੋ ਗਏ, ਉਹ ਲੋਕਾਂ ਨੂੰ ਪਤਾ ਲੱਗਿਆ ਪ੍ਰਸ਼ਾਸਨ ਨੂੰ ਕਿ ਇਹਨਾਂ ਨੇ ਰੈਲੀ ਕੱਢਣੀ ਹੈਗੀ ਹੈ, ਤਾਂ ਮੈਂ ਕਹਿੰਦਾ ਪ੍ਰਸ਼ਾਸਨ ਅਗਰ ਰੂਟੀਨ ਬਣਾ ਕੇ ਰੱਖੇ ਇਹ ਵਾਲੀ ਤਾਂ ਸਾਨੂੰ ਲੋੜ ਹੀ ਨਹੀਂ ਪੈਣੀ ਰੈਲੀਆਂ ਕੱਢਣ ਦੀ, ਆਪਣੇ ਆਪ ਹੀ ਕੰਮ ਠੀਕ ਹੋ ਜਾਣਾ।
ਦੇਖੋ ਜੀ, ਜਿਹੜਾ ਅੱਜ ਦਾ ਕੈਂਡਲ ਮਾਰਚ ਹੈ, ਇਹ ਸਭ ਤੋਂ ਪਹਿਲਾਂ ਉਹਨਾਂ ਲੀਡਰ ਸਾਹਿਬਾਨ ਤੇ ਇੱਕ ਬਹੁਤ ਵੱਡੀ ਚਪੇੜ ਹੈ ਜਿਹੜੇ ਸਾਡੇ ਸਮਾਜ ਨੂੰ ਸੁਧਾਰਨ ਦੇ ਵਿੱਚ, ਸਾਡੀਆਂ ਜਿਹੜੇ ਸੜਕਾਂ ਦਾ ਜਿਹੜਾ ਪੱਧਰ ਹੈ, ਸੇਫਟੀ ਦਾ ਪੱਧਰ ਹੈ, ਉਹਨੂੰ ਸੁਧਾਰਨ ਦੇ ਵਿੱਚ ਫੇਲ ਹੋਏ ਨੇ।
ਤੇ ਮੇਰੀ ਬੇਨਤੀ ਆ ਸਾਰੇ ਖੜੇ ਵੀਰਾਂ ਨੂੰ,
ਅੱਜ ਦਾ ਕੈਂਡਲ ਮਾਰਚ ਸਾਰੇ ਨਾਭਾ ਨਿਵਾਸੀਆਂ ਦੀ ਜਿਹੜਾ ਮਿਲ ਕੇ ਕੀਤਾ ਜਾ ਰਿਹਾ ਹੈਗਾ, ਕਿਉਂਕਿ ਦੀਵਾਲੀ ਤੋਂ ਕੁਝ ਦਿਨ ਪਹਿਲਾਂ ਤਿੰਨ ਬਹੁਮੁੱਲੀਆਂ ਜਾਨਾਂ ਗਈਆਂ ਸੀ, ਜਿਹਦੇ ਵਿੱਚ ਇੱਕ ਨੌ ਸਾਲ ਦਾ ਬੱਚਾ ਸੀ।
ਆ ਜਿਹੜੀ ਜਗ੍ਹਾ ਬੈਠਣ ਲਈ ਬਣਾਈ ਹੈ ਤੇ ਬੈਠਿਆ ਜਾਵੇ,
ਪਰ ਸਾਡੇ ਜਿਹੜੇ ਲੀਡਰ ਸਾਹਿਬਾਨ ਸੀ, ਉਹ ਦੀਵਾਲੀ ਮਨਾਉਣ 'ਚ ਮ- ਵਿਅਸਤ ਸੀਗੇ ਤੇ ਭੋਗਾਂ ਤੇ ਜਦੋਂ ਜਾਣਾ ਹੁੰਦਾ ਹੈ ਤੇ ਜਾਂ ਉਹਨਾਂ ਨੇ ਫੋਟੋ ਸ਼ੂਟ ਕਰਨਾ ਹੁੰਦਾ ਹੈ, ਉਹ ਭੋਗਾਂ ਤੇ ਜ਼ਰੂਰ ਜਾਂਦੇ ਨੇ, ਮੱਥਾ ਟੇਕ ਕੇ ਜ਼ਰੂਰ ਆਉਂਦੇ ਨੇ, ਪਰ ਜਿਹੜੀਆਂ ਇੰਨੀਆਂ ਬਹੁਮੁੱਲੀਆਂ ਜਾਨਾਂ ਗਈਆਂ ਨੇ, ਉਹਨਾਂ ਦੇ ਬਾਰੇ ਉਹਨਾਂ ਦੇ ਕੋਈ ਵਿਚਾਰ ਨਹੀਂ।
ਤੇ ਕੋਈ ਬੈਠਣ ਦੀ ਪ੍ਰੋਬਲਮ ਹੈ ਤਾਂ ਬੈਠਣ ਜਾਵੇ, ਤੇ ਨਹੀਂ ਤਾਂ ਸਾਰਿਆਂ ਨੂੰ, ਨੌਜਵਾਨਾਂ ਨੂੰ, ਵੀਰਾਂ ਨੂੰ ਬੇਨਤੀ ਹੈ ਕਿ ਆਓ ਆਪਾਂ ਬੈਠ ਕੇ ਜਿਸ ਮਕਸਦ ਲਈ ਇਕੱਠੇ ਹੋਏ ਆ ਉਹਦੇ ਤੇ ਦਸ ਮਿੰਟ ਗੱਲਬਾਤ ਕਰਕੇ ਤੇ ਆਪਾਂ ਕੈਂਡਲ ਮਾਰਚ ਸ਼ੁਰੂ ਕਰਨਾ ਹੈ। ਸਭ ਤੋਂ ਪਹਿਲਾਂ ਮੈਂ ਇਹੀ ਫੇਰ ਦੁਬਾਰਾ ਬੇਨਤੀ ਕਰਦਾ ਕਿ ਬੈਠਿਆ ਜਾਵੇ।
ਜੇ ਗਲਤੀ ਨਾਲ ਕੋਈ ਵਿਚਾਰ ਆਂਦਾ ਵੀ ਹੈਗਾ, ਉਹ ਇਹ ਹੁੰਦਾ ਜੀ ਸਰਕਾਰ ਨੇ ਇਹ ਨਹੀਂ ਕੀਤਾ, ਉਹ ਨਹੀਂ ਕੀਤਾ, ਫਲਾਣਾ ਨਹੀਂ ਕੀਤਾ। ਖੁਦ ਉਹ ਸਰਕਾਰਾਂ ਵਿੱਚ ਰਹੇ ਨੇ, ਉਹਨਾਂ ਦੀਆਂ ਕੋਈ ਵੀ ਐਸੀ ਪਾਰਟੀ ਨਹੀਂ ਹੈ ਜਿਹੜੀ ਪੰਜਾਬ ਦੀ ਜਿਹੜੀ ਸੱਤਾ ਵਿੱਚ ਨਾ ਰਹੀ ਹੋਵੇ, ਤੇ ਅੱਜ ਕਹਿਣਾ ਕਿ ਇਹ ਨਹੀਂ ਹੋਇਆ, ਇਹ ਉਹਨਾਂ ਦੇ ਲਈ ਵੀ ਬੜੀ ਲਾਨਤ ਦੀ ਗੱਲ ਹੈ।
ਤੁਹਾਡੇ ਤੋਂ ਬਿਨਾਂ ਜਿਹੜੀ ਗੱਲਬਾਤ ਹੈ ਉਹ ਇਕਾਗਰ ਮਨ ਨਾਲ ਨਾ ਹੁੰਦੀ ਹੈ ਨਾ ਸੁਣੀ ਜਾਂਦੀ ਹੈ। ਸਭ ਨੂੰ ਬੇਨਤੀ ਹੈ।
ਤੇ ਅੱਜ ਤੱਕ ਵੀ ਛੋਟੇ ਜੋ ਨੌ ਸਾਲ ਦਾ ਬੱਚਾ ਸੀਗਾ ਨਿਹਾਨ, ਉਹਦੀ ਜਾਣ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਵੀ ਕਿਸੇ ਲੀਡਰ ਨੇ ਕੋਈ ਸਹੁੰ ਚੁੱਕੀ ਹੈ ਕਿ ਅਸੀਂ ਇਸ ਨੂੰ ਸੁਧਾਰਨ ਦੀ, ਸੜਕ ਨੂੰ ਸੁਧਾਰਨ ਦੀ ਗੱਲ ਕਰਾਂਗੇ। ਪ੍ਰਸ਼ਾਸਨ ਨੂੰ ਵੀ ਬਹੁਤ ਵਾਰ ਮੰਗ ਪੱਤੇ ਦਿੱਤੇ ਗਏ ਹਨ, ਪਰ ਕੋਈ ਹੱਲ ਨਹੀਂ ਹੋਇਆ ਜੀ। ਜਿਹੜਾ ਅੱਜ ਦਾ ਇਕੱਠ ਹੈ, ਇਹ ਦਿਖਾਉਂਦਾ ਹੈ ਕਿ ਜਿਹੜੇ ਲੋਕ ਨੇ ਸਰਕੂਲਰ ਰੋਡ ਦੀ ਜਿਹੜੀ ਸੁਧਾਰ ਲਈ ਬਹੁਤ ਤਤਪਰ ਨੇ ਤੇ ਉਹ ਚਾਹੁੰਦੇ ਨੇ ਜਲਦੀ ਹੋ ਜਾਵੇ। ਜੇ ਅਸੀਂ ਇੱਕ ਮੰਗ ਪੱਤਰ ਵੀ ਤਿਆਰ ਕਰ ਰਹੇ ਹਾਂ, ਅਸੀਂ ਉਹਦਾ ਮੰਗ ਪੱਤਰ ਹੈ ਉਹ ਜਲਦੀ ਹੀ ਦੇਣਾ ਹੈਗਾ ਪ੍ਰਸ਼ਾਸਨ ਨੂੰ। ਅਗਰ ਉਸ ਮੰਗ ਪੱਤਰ ਤੇ ਨਹੀਂ ਕਾਰਵਾਈ ਹੋਵੇਗੀ ਤਾਂ ਜਿਹੜਾ ਸਾਰਾ ਨਾਭਾ ਦਾ ਸਮਾਜ ਹੈ, ਜਿਹੜੇ ਲੋਕ ਨੇ, ਸੰਵਾਦ ਗਰੁੱਪ ਹੈ ਜਾਂ ਹੋਰ ਬਹੁਤ ਸਾਰੀਆਂ ਸੰਸਥਾਵਾਂ ਇੱਥੇ ਆਈਆਂ ਨੇ, ਉਹ ਇੱਕ ਬਹੁਤ ਵੱਡਾ ਸੰਘਰਸ਼ ਵਿੱਢਣਗੀਆਂ। ਇਹ ਇੱਕ ਪੁਕਾਰ ਹੈ, ਬਹੁਤ ਵੱਡੀ ਪੁਕਾਰ ਹੈ ਪ੍ਰਸ਼ਾਸਨ ਲਈ ਤੇ ਉਹਨਾਂ ਲੀਡਰ ਸਾਹਿਬਾਨ ਲਈ ਜਿਹੜੇ ਚੁੱਪ ਕਰਕੇ ਬੈਠੇ ਹਨ, ਸਿਰਫ ਵੋਟਾਂ ਮੰਗਣ ਦੇ ਵਿੱਚ ਸੰਬੰਧ ਰੱਖਦੇ ਹਨ ਕਿ ਆਓ ਜੀ ਸਾਨੂੰ ਵੋਟ ਦਿਓ, ਅਸੀਂ ਆਹ ਕਰ ਦਾਂਗੇ। ਇੰਨਾ ਲੰਬਾ ਸਮਾਂ ਬੀਤਣ ਦੇ ਬਾਵਜੂਦ ਵੀ ਇਸ ਖੂਨੀ ਸੜਕ ਦੇ ਕੋਈ ਹੱਲ ਨਾ ਹੋਣਾ ਬਹੁਤ ਵੱਡਾ ਹੈ। ਪ੍ਰਸ਼ਾਸਨ ਨੂੰ ਮੰਗ ਹੈ ਕਿ ਡਿਵਾਈਡਰ ਲਗਾਏ ਜਾਣ, ਜਿਹੜੇ ਅਨਅਧਿਕਾਰਤ ਕਬਜ਼ੇ ਆ ਉਹ ਹਟਾਏ ਜਾਣ, ਡਿਵਾਈਡਰ ਲਗਾਏ ਜਾਣ, ਬੱਤੀਆਂ ਲਗਾਈਆਂ ਜਾਣ। ਅਗਰ ਨਹੀਂ ਹੁੰਦਾ ਤਾਂ ਇਹ ਚੇਤਾਵਨੀ ਹੈ, ਇੱਕ ਮੰਗ ਵੀ ਹੈ, ਪੁਰਜ਼ੋਰ ਅਪੀਲ ਵੀ ਹੈ ਪ੍ਰਸ਼ਾਸਨ ਤੇ ਲੀਡਰ ਸਾਹਿਬਾਨ ਨੂੰ ਕਿ ਅਸੀਂ ਫਿਰ ਸੰਘਰਸ਼ ਕਰਾਂਗੇ। ਤੇ ਜਿਹੜਾ ਇੰਨਾ ਵੱਡਾ ਇਕੱਠ ਹੈ ਜੀ, ਇਹ ਉਸ ਸੰਘਰਸ਼ ਦਾ ਪ੍ਰਤੀਕ ਹੈ ਅਤੇ ਦੁੱਖ ਦਾ ਪ੍ਰਤੀਕ ਹੈ।
ਕੀ ਇਹ ਸਮੇਂ ਜਿਹੜੇ ਕੱਲ ਪ੍ਰਸ਼ਾਸਨ ਜਾਗਿਆ ਹੈਗਾ ਵੀ ਹਾਂ ਸਫਾਈ ਕਰਾਈ ਹੈਗੀ ਆ, ਸੜਕਾਂ ਤੇ ਸਫਾਈਆਂ ਕਰਵਾਈਆਂ ਹੈਗੀਆਂ ਨੇ, ਕੀ ਇਹ 'ਚ ਦੁਕਾਨਦਾਰ ਕੋਈ ਸਾਥ ਦੇ ਰਹੇ ਨੇ ਜਾਂ ਕਿ ਨਹੀਂ ਹੈਗੇ?
ਦੇਖੋ ਜੀ, ਦੁਕਾਨਦਾਰਾਂ ਨੂੰ ਸਾਥ ਦੇਣਾ ਚਾਹੀਦਾ ਕਿਉਂਕਿ ਉਹਨਾਂ ਦੇ ਪਰਿਵਾਰਾਂ ਨੇ ਵੀ ਉਸ ਸੜਕ ਤੋਂ ਲੰਘਣਾ ਹੈਗਾ। ਜਿੱਥੋਂ ਤੱਕ ਦੀ ਕਾਰਵਾਈ ਦੀ ਗੱਲ ਹੈ, ਇਹ ਇੱਕ ਆਈ ਵਾਸ਼ ਸੀਗਾ। ਇਹ ਇਸ ਕਾਰਵਾਈ ਨੂੰ ਤਾਂ ਸਾਰਥਕ ਕਾਰਵਾਈ ਮੰਨਿਆ ਜਾਊਗਾ ਜੇ ਇਹ ਲਗਾਤਾਰ ਚੱਲਦੀ ਰਹੂਗੀ ਜੀ। ਅਗਰ ਇਹ ਕਾਰਵਾਈ ਸਿਰਫ ਅੱਜ ਦੇ ਕੈਂਡਲ ਮਾਰਚ ਨੂੰ ਦੇਖ ਕੇ ਕੀਤੀ ਗਈ ਹੈ ਤਾਂ ਇਹ ਪ੍ਰਸ਼ਾਸਨ ਔਰ ਜਿਹੜੇ ਲੀਡਰ ਸਾਹਿਬਾਨ ਨੇ ਉਹਨਾਂ ਦੇ ਉੱਪਰ ਇੱਕ ਸਿਆਹੀ
ਰੋ
ਕੀ ਇਹ
ਚਪੇੜ ਹੈ।
ਸਰ ਜੀ, ਰੋਟੀ ਦੇ ਪੁਲਾਂ ਤੋਂ ਲੈ ਕੇ ਰੋਟੀ ਦੇ ਪੁਲਾਂ ਤੋਂ ਲੈ ਕੇ ਬੋਣਾ ਗੇਟ ਦਲੱਦੇ ਹੋ।
ਰੈਗੂਲਰ ਚੱਲ
ਦੇਖੋ ਜੀ, ਮੈਂ ਤਾਂ ਉਹੀ ਕਿਹਾ ਜੀ, ਇਹ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਅਸੀਂ ਉਹਨਾਂ ਨੂੰ ਇੱਕ ਇੱਕ ਚੀਜ਼ ਸਮਝਾਉਣਾ, ਫਿਰ ਉਹ ਅਸੀਂ ਉਹਨਾਂ ਦੀ ਜਗ੍ਹਾ ਤੇ ਆ ਜਾਂਦੇ ਹਾਂ, ਫਿਰ ਉਹਨਾਂ ਦੀ ਕੀ ਲੋੜ ਹੈ?
ਹੂੰ
ਅਸੀਂ ਉਹਨਾਂ ਨੂੰ ਚੁਣ ਕੇ ਭੇਜਦੇ ਹਾਂ, ਉਹ ਪੜ੍ਹੇ ਲਿਖੇ ਨੇ, ਐਗਜ਼ਾਮ ਦੇ ਕੇ ਕੁਰਸੀਆਂ ਤੇ ਬੈਠੇ ਨੇ।
ਹੂੰ
ਸਾਡੇ ਲੀਡਰ ਸਾਹਿਬਾਨ ਨੂੰ ਅਸੀਂ ਚੁਣਿਆ, ਆਪਣੀ ਆਵਾਜ਼ ਦੇ ਲਈ ਚੁਣਿਆ ਨਾ। ਜੇ ਅਸੀਂ ਉਹਨਾਂ ਨੂੰ ਦੱਸਣਾ ਵੀ ਡਿਵਾਈਡਰ ਬਣਾ ਦਿਓ, ਇਹ ਬਣਾ ਦਿਓ, ਉਹ ਐਕਸਪਰਟ ਨੇ ਜੀ, ਉਹ ਦੱਸਣ ਉਹ ਕੀ ਕਰਨਾ ਹੈਗਾ ਜੀ।
ਤੁਸੀਂ ਇਹ
ਕਿਸ ਤਰ੍ਹਾਂ ਕਿਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਹੁਣ ਦੁਕਾਨਦਾਰ ਸਮਾਨ ਬਾਹਰ ਰੱਖ ਰਹੇ ਨੇ, ਵੀ ਉਹਨਾਂ ਨੂੰ ਵੀ ਪਤਾ ਹੀ ਹੈ ਵੀ ਅਸ- ਅਸੀਂ ਅਣਗਹਿਲ ਲੀਗਲ ਚੱਲ ਰਹੇ ਹਾਂ ਵੀ ਇਹ ਪ੍ਰਸ਼ਾਸਨ ਦੀ ਲੋੜ ਕਿਉਂ ਪਈ ਹੈ ਕਿ ਇਹ
ਅੱਜ ਦੇ ਇਸ ਬੜੇ ਹੀ ਦਰਦ ਭਰੀ
ਸਰ ਦੇਖੋ, ਪ੍ਰਸ਼ਾਸਨ ਦੇਖੋ ਜੀ, ਪ੍ਰਸ਼ਾਸਨ ਸੁੱਤਾ ਪਿਆ ਜੀ, ਕਾਰਵਾਈ ਨਹੀਂ ਕਰ ਰਿਹਾ।
ਦੁਕਾਨਦਾਰ ਆਪ ਹੀ ਕਿਉਂ ਨਹੀਂ ਸਮਝਦਾਰ ਹੈਗਾ?
ਉੱਚੀ ਰੱਖੋ।
ਅਗਰ ਅਗਰ ਪ੍ਰਸ਼ਾਸਨ ਕਾਰਵਾਈ ਲਗਾਤਾਰ ਕਰੇ ਤਾਂ ਲੋਕ ਵੀ ਸਾਥ ਦੇਣਗੇ ਅਤੇ ਲੋਕਾਂ ਨੂੰ ਵੀ।
ਨਾਭਾ ਦੇ ਬਾਜ਼ਾਰਾਂ ਦੇ ਵਿੱਚ ਵੀ ਅ, ਦੁਕਾਨਾਂ ਦੁਕਾਨਦਾਰਾਂ ਦਾ ਸਮਾਨ ਬਾਹਰ ਹੈ।
ਸਰ ਦੇਖੋ ਜੀ, ਅੱਜ ਦਾ ਮੁੱਦਾ ਸਰਕੂਲਰ ਰੋਡ ਨਾਲ ਸੰਬੰਧਿਤ ਹੈ ਕਿਉਂਕਿ ਉਹ ਖੂਨੀ ਰੋਡ ਹੈ, ਬਹੁਤ ਤੇਜ਼ ਰਫ਼ਤਾਰੀ ਹੁੰਦੀ ਹੈ, ਤਾਂ ਮੈਂ ਉਸ ਮੁੱਦੇ ਤੇ ਕੇਂਦਰਿਤ ਰਹਿ ਕੇ ਗੱਲ ਕਰ ਰਿਹਾ ਕਿ ਸਰਕੂਲਰ ਰੋਡ ਨੂੰ ਜਿਹੜਾ ਹੈ ਪਹਿਲ ਦੇ ਆਧਾਰ ਤੇ।
ਹੂੰ। ਤੁਸੀਂ ਨੋ ਕੀ ਦਿੱਤਾ ਸਰਕੂਲਰ ਰੋਡ ਨੂੰ?
ਖੂਨੀ ਰੋਡ ਹੈ।
ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਇਹਦੇ ਬਾਰੇ ਤੁਹਾਡਾ ਕੀ?
ਉੱਚੀ ਕਰ ਆਈਡੀਆ। ਇਹਦੇ ਵਿੱਚ ਇਹ ਹੈ, ਬੱਤਾਬਾ ਕਲੋਨੀ ਦੇ ਅਸੀਂ ਵਸਨੀਕ ਹਾਂ। ਇੱਥੇ ਅਸੀਂ ਕਈ ਵਾਰੀ ਐਡਮਿਨਿਸਟ੍ਰੇਸ਼ਨ ਨੂੰ ਰਿਪਰੈਜ਼ੈਂਟੇਸ਼ਨਾਂ ਦੇ ਚੁੱਕੇ ਹਾਂ ਆਪਣੇ ਵੱਲੋਂ ਵੀ ਇੱਥੇ ਸੜਕ ਦੇ ਆਲੇ ਦੁਆਲੇ ਜਿਹੜੀ ਹੈ ਫੁੱਟਪਾਥ ਬਣਾਈ ਜਾਵੇ। ਇਹਦੇ ਬਾਰੇ ਐਸ ਡੀ ਐਮ ਨੂੰ ਵੀ ਮਿਲੇ ਸੀਗੇ, ਮਿਊਨਿਸਪੈਲਿਟੀ 'ਚ ਵੀ ਮਿਲੇ ਸੀ। ਐਸ ਡੀ ਐਮ ਨੇ ਪੀ ਡਬਲਿਊ ਡੀ ਐਕਸ਼ਨ ਨੂੰ ਮਾਰਕ ਕੀਤਾ ਸੀ ਵੀ ਇੱਥੇ ਫੁੱਟਪਾਥ ਬਾਰੇ ਇਹਨਾਂ ਦੇ ਵਿਚਾਰ ਸੁਣੇ ਜਾਣ। ਉਹਨਾਂ ਨੇ ਸੁਣਿਆ ਵੀ, ਪਰੰਤੂ ਕੀਤਾ ਕੁਛ ਨਹੀਂ। ਫਿਰ ਜਦੋਂ ਨਵੀਂ ਕਹਿੰਦੇ ਜਦੋਂ ਨਵੀਂ ਸੜਕ ਬਣਨਗੀ ਤਾਂ ਅਸੀਂ ਧਿਆਨ ਰੱਖਾਂਗੇ, ਪਰੰਤੂ ਉਹਨਾਂ ਨੇ ਸੜਕ ਬਣ ਗਈ, ਕਹਿੰਦੇ, ਮੈਂ ਕਿਹਾ ਜੀ ਹੁਣ ਸੜਕ ਬਣ ਰਹੀ ਹੈ, ਹੁਣ ਤਾਂ ਇਹਨੂੰ ਬਣਾ ਦਿਓ। ਕਹਿੰਦੇ ਕਹਿੰਦੇ ਜੀ ਨਹੀਂ, ਇਹ ਕਹਿੰਦੇ ਜਦੋਂ ਸੜਕ ਬਣ ਜੂਗੀ ਨਾ ਫਿਰ ਬਾਅਦ ਦੇ ਵਿੱਚ ਦੇਖਾਂਗੇ। ਮੈਂ ਕਿਹਾ ਬਾਅਦ ਦੇ ਵਿੱਚ ਕਿਉਂ? ਕਹਿੰਦੇ ਨਹੀਂ, ਅਸੀਂ ਬਾਅਦ ਦੇ ਵਿੱਚ ਦੇਖਾਂਗੇ। ਬਾਅਦ ਦੇ ਵਿੱਚ ਕੋਈ ਨਹੀਂ ਬਣੀ। ਲੋਕਾਂ ਨੇ ਸਾਰੀ ਫੁੱਟਪਾਥ ਜਿਹੜੀ ਹੈ ਮਿੱਟੀ ਪਾ ਕੇ ਪੱਕੀ ਕੰਸਟਰਕਸ਼ਨ ਕਰਕੇ ਦੱਬੀ ਹੋਈ ਹੈ, ਜਿਹਦੇ ਕਿ ਨਾ ਕੋਈ ਸਾਈਕਲ ਵਾਲੇ ਸਾਈਕਲ ਵਾਲੇ ਨੂੰ, ਪੈਦਲ ਵਾਲੇ ਨੂੰ, ਸਕੂਟਰ, ਕੋਈ ਥਾਂ ਨਹੀਂ ਹੈ ਵੀ ਜਿਹੜਾ ਆਰਾਮ ਨਾਲ ਕਲੋਨੀ, ਆਲੇ ਦੁਆਲੇ ਬਹੁਤ ਕਲੋਨੀਆਂ ਨੇ ਇਹਦੇ ਵੀ ਨਾਲ ਲੰਘ ਜਾਣ, ਜਿਹਦੇ ਕਰਕੇ ਇਹ ਐਕਸੀਡੈਂਟ ਵਾਪਰਦੇ ਨੇ, ਕਿਉਂਕਿ ਐਡਮਿਨਿਸਟ੍ਰੇਸ਼ਨ ਅਧਿਕਾਰੀ ਕੋਈ ਸੁਣਨ ਨੂੰ ਤਿਆਰ ਹੀ ਨਹੀਂ ਹੈ, ਨਾ ਕੋਈ ਕੰਮ ਕਰਨ। ਸਾਡੇ ਕੋਲ ਐਪਲੀਕੇਸ਼ਨਾਂ ਵੀ ਪਈਆਂ ਜਿਹੜੀਆਂ ਐਸ ਡੀ ਐਮ ਨੂੰ ਦਿੱਤੀਆਂ ਹੋਈਆਂ ਨੇ।
ਗੋਇਲ ਸਾਹਿਬ, ਜਿਵੇਂ ਲੱਗ ਰਿਹਾ ਸੀਗਾ ਵੀ ਪਟਿਆਲਾ ਗੇਟ ਰੇਹੜੀਆਂ ਲੱਗਦੀਆਂ ਸੀਗੀਆਂ, ਉਹ ਕਾਲਜ ਗਰਾਊਂਡ ਲਵੇ ਸ਼ਿਫਟ ਕੀਤੀਆਂ ਗਈਆਂ ਨੇ, ਉਹ ਫੁੱਟਪਾਥ ਦੇ ਉੱਪਰ ਖੜੀਆਂ ਨੇ, ਠੀਕ ਹੈ, ਉਹ ਉਹ ਪ੍ਰਸ਼ਾਸਨ ਕਿਉਂ ਨਹੀਂ ਦੇਖ ਰਿਹਾ?
ਹਾਂ ਹਾਂ ਉਹ ਗਲਤ ਹੈ, ਗਲਤ ਹੈ ਉਹ, ਕਿਉਂਕਿ ਫੁੱਟਪਾਥ ਤਾਂ ਲੋਕਾਂ ਦੇ ਚੱਲਣ ਵਾਸਤੇ ਬਣਾਈ ਗਈ ਹੈ ਤਾਂ ਕਿ ਪੈਦਲ ਸਾਈਕਲ।
ਉਹ ਥੋੜ੍ਹੇ ਦਿਨ ਪਹਿਲਾਂ ਇੱਕ ਐਕਸੀਡੈਂਟ ਵੀ ਹੋਇਆ ਉੱਥੇ।
ਹਾਂ, ਇੱਥੇ ਵੀ ਐਕਸੀਡੈਂਟ ਹੋਇਆ, ਉਹ ਇਸੇ ਕਰਕੇ ਹੁੰਦੇ ਆ ਕਿਉਂਕਿ ਫੁੱਟਪਾਥ ਨਹੀਂ ਹੈ ਇੱਥੇ। ਤੁਸੀਂ ਆਲੇ ਦੁਆਲੇ ਸਾਰੀ ਸੜਕ ਦਾ ਮੁਆਇਨਾ ਕਰਾਓ, ਸਾਰਾ ਦਿਨ ਇੱਥੇ ਐਸ ਡੀ ਐਮ ਵੀ ਲੰਘਦੇ ਨੇ, ਅਧਿਕਾਰੀ ਵੀ ਲੰਘਦੇ ਨੇ, ਮਤਲਬ ਕਿਉਂ ਨਹੀਂ ਦੇਖਦੇ? ਲੋਕਾਂ ਨੇ ਮਿੱਟੀ ਪਾ ਕੇ ਸੜਕ ਤੱਕ ਦੱਬੀ ਹੋਈ ਹੈ ਜਗ੍ਹਾ, ਕਿਉਂਕਿ ਜਦੋਂ ਕਿ ਮਿ ਜਿਹੜੀ ਫੁੱਟਪਾਥ ਹੋਵੇ ਤਾਂ ਪਾਣੀ ਜਿਹੜਾ ਨਾਲੀ 'ਚ ਜਾਣਾ ਚਾਹੀਦਾ, ਪਰੰਤੂ ਪਾਣੀ ਜਿਹੜਾ ਲੋਕਾਂ ਨੇ ਸੜਕ ਦੇ ਉੱਤੇ ਡੋਲ੍ਹਿਆ ਤਾਂ ਕਿ ਸੜਕ ਵੀ ਜਲਦੀ ਟੁੱਟ ਜਾਵੇ। ਉਹਦੇ ਕਰਕੇ ਇਹ ਜਿਹੜੇ ਐਕਸੀਡੈਂਟ ਦਾ ਮੇਨ ਕਾਰਨ ਹੈ ਵੀ ਤਾਂ ਫੁੱਟਪਾਥ ਬਣਨੀ ਚਾਹੀਦੀ ਹੈ, ਜਿੱਥੇ ਕਿ ਲੋਕਾਂ ਨੂੰ ਚੇਤਾਇਆ ਜਾਵੇ, ਉਹ ਐਡਮਿਨਿਸਟ੍ਰੇਸ਼ਨ ਨੂੰ ਚੇਤਾਇਆ ਜਾਵੇ ਵੀ ਤਾਂ ਫੁੱਟਪਾਥ ਜ਼ਰੂਰੀ ਹੈ ਬਣਾਉਣੀ। ਥੂਹੀ ਰੋਡ 'ਤੇ ਵੀ ਪੱਕੀ ਫੁੱਟਪਾਥ ਬਣੀ ਹੋਈ ਹੈ, ਜਿੱਥੇ ਹੀ ਬੜੀ ਸੜਕ ਬਣਦੀ ਹੈ ਫੁੱਟਪਾਥ ਬਹੁਤ ਜ਼ਰੂਰੀ ਹੈ ਤਾਂ ਕਿ ਪੈਦਲ ਸਵਾਰ, ਸਾਈਕਲ ਸਵਾਰ ਜਿਹੜਾ ਹੈਗਾ ਆਰਾਮ ਨਾਲ ਉੱਥੇ ਗੁਜ਼ਰ ਸਕੇ। ਪਰੰਤੂ ਉਹ ਹੈ ਨਹੀਂ, ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਦਿਨੋਂ ਦਿਨ ਵੱਧਦਾ ਜਾ ਰਿਹਾ, ਪਰੰਤੂ ਕੋਈ ਸੁਣਨ ਨੂੰ ਤਿਆਰ ਨਹੀਂ ਹੈ।
ਧੰਨਵਾਦ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਸਭ ਤੋਂ ਪਹਿਲਾਂ ਇਹ ਕੈਂਡਲ ਮਾਰਚ ਆ, ਇਹ ਜਨ ਅਹ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਆ, ਠੀਕ ਹੈ ਜੀ। ਜਿਹੜੇ ਜਾਨਾਂ ਜਾ ਰਹੀਆਂ ਨੇ, ਚਾਹੇ ਡੰਗਰਾਂ ਕਰਕੇ ਜਾ ਰਹੀਆਂ ਨੇ ਤੇ ਚਾਹੇ ਸੜਕਾਂ ਹੀ ਆਵਾਜਾਈ ਵਾਸਤੇ ਜਾ ਰਹੀਆਂ ਨੇ, ਇਹ ਪ੍ਰਸ਼ਾਸਨ ਨੂੰ ਜਨਤਾ ਸਾਥ ਦੇਣਾ ਚਾਹੀਦਾ ਤਾਂ ਜੋ ਕਿ ਕੀਮਤੀ ਜਾਨਾਂ ਨਾ ਜਾਣ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ?
ਕੈਂਡਲ ਮਾਰਚ ਕੱਢਣਾ ਤਾਂ ਦੇਖੋ ਹੈ ਤਾਂ ਇਹ ਪ੍ਰਸ਼ਾਸਨ ਵਾਸਤੇ ਬਹੁਤ ਵੱਡੀ ਨਮੋਸ਼ੀ ਦੀ ਗੱਲ ਹੈ ਵੀ ਸੰਗਤ ਨੂੰ ਆਪ ਤੁਰਨਾ ਪੈ ਗਿਆ। ਇਹ ਜਿਹੜਾ ਕੈਂਡਲ ਮਾਰਚ ਹੈ, ਇਹ ਇੱਕ ਸੁਨੇਹਾ ਵੀ ਹੈ। ਅਸੀਂ ਕਹਿੰਦੇ ਕੈਨੇਡਾ ਅਮਰੀਕਾ ਜਾਈਦਾ, ਕੈਨੇਡਾ ਅਮਰੀਕਾ ਅਸੀਂ ਆਪੇ ਬਣਾਵਾਂਗੇ। ਇਹ ਕੈਂਡਲ ਮਾਰਚ ਉਹ ਇੱਕ ਬਹੁਤ ਵਧੀਆ ਸੁਨੇਹਾ ਵੀ ਹੈ, ਲੇਕਿਨ ਪ੍ਰਸ਼ਾਸਨ ਵਾਸਤੇ ਜਿਹੜੀਆਂ ਨਲਾਇਕੀਆਂ ਕਹੂੰਗਾ ਮੈਂ ਤਾਂ ਸਿੱਧਾ ਕਹਿਣਾ ਨਲਾਇਕੀਆਂ ਨੇ, ਜਿਹੜਾ ਅਧਿਕਰਮ ਹੈ। ਹੁਣ ਪ੍ਰਧਾਨ ਦੇ ਪਤੀ ਨੇ ਖੇਡ ਗਰਾਊਂਡ ਦੇ ਬਾਹਰ ਰੇਹੜੀਆਂ ਲਵਾ ਕੇ ਉਦੋਂ ਇੱਕ ਬੱਸ ਵੱਜੀ ਆ, ਉਹਦੇ ਵਿੱਚ ਜਾ ਕੇ ਰੇਹੜੀ ਗਿਰ ਗਈ। ਇੱਥੇ ਹੁਣ ਇੱਕ ਬੱਚੇ ਦੀ ਹੱਤਿਆ ਕਹੂੰਗਾ ਮੈਂ ਤਾਂ ਉਹਨੂੰ, ਐਕਸੀਡੈਂਟ ਨਹੀਂ ਕਹੂੰਗਾ। ਤਾਂ ਇਹ ਜਿਹੜਾ ਪ੍ਰਸ਼ਾਸਨ ਦੀਆਂ ਬਹੁਤ ਵੱਡੀਆਂ, ਮੈਂ ਤਾਂ ਪਹਿਲਾਂ ਵੀ ਬਹੁਤ ਵਾਰ ਕਈ ਸ਼ਹਿਰ ਦੇ ਗਰੁੱਪਾਂ ਦੇ ਵਿੱਚ ਮੈਂ ਕਿਹਾ ਵੀ ਪੀਸੀਆਰ ਦਾ ਮੋਟਰਸਾਈਕਲ ਜਦੋਂ ਭਗਵੰਤ ਮਾਨ ਸਰਕਾਰ ਨੇ ਦਿੱਤੇ ਨੇ, ਉਹ ਪੀਸੀਆਰ ਸਾਨੂੰ ਅੱਜ ਤੱਕ ਕਿਤੇ ਨਹੀਂ ਲੱਭੀ। ਤਾਂ ਇਹ ਸਾਡੀ ਸਿਹਤ ਵਾਸਤੇ ਅੱਛਾ, ਪ੍ਰਸ਼ਾਸਨ ਵਾਸਤੇ ਪੁਲਿਸ ਮੁਸਤੈਦੀ ਜਿਹੜੀ ਆ ਉਹ ਘੱਟ ਹੈ। ਟ੍ਰੈਫਿਕ ਪੁਲਿਸ ਦਾ ਇਹ ਕਹਿੰਦੇ ਸਾਡੇ ਕੋਲ ਮੁਲਾਜ਼ਮ ਨਹੀਂ ਹੈਗੇ, ਭਰਤੀ ਅਸੀਂ ਕਰਨੇ ਨਹੀਂ, ਅਸੀਂ ਤਾਂ ਟੈਕਸ ਪੇਡ ਆ, ਅਸੀਂ ਤਾਂ ਟੈਕਸ ਦੇ ਸਕਦੇ, ਭਰਤੀ ਦਾ ਇਹ ਸਰਕਾਰਾਂ ਨੇ ਕਰਨੇ ਨੇ। ਇਹਦਾ ਇਹ ਨਾਭੇ ਸ਼ਹਿਰ ਦੇ ਵਿੱਚ ਬਹੁਤ ਅਸੀਂ ਸਾਰੀ ਸੰਗਤ ਤੁਸੀਂ ਪਿੱਛੇ ਤੱਕ ਦੇਖ ਹੀ ਰਹੇ ਹੋ, ਤਾਂ ਮੈਂ ਸੰਗਤ ਦਾ ਦਿਲੋਂ ਧੰਨਵਾਦ ਕਰਦਾ ਵੀ ਇਕਜੁੱਟ ਹੋ ਕੇ ਇੱਕ ਆਵਾਜ਼ ਚੱਕਣ ਲਈ ਸਾਰੇ ਅਸੀਂ ਇੱਕ ਮੰਚ ਤੇ ਇਕੱਠੇ ਹੋਏ ਆ। ਅੱਜ ਇੱਥੇ ਇਹ ਹਲਕਾ ਨਾਭਾ ਦੀ ਆਵਾਜ਼ ਤੇ ਸੰਵਾਦ ਗਰੁੱਪ ਸ਼ਹਿਰ ਦੇ ਘੱਟੋ ਘੱਟ WhatsApp ਦੇ ਪੱਚੀ ਗਰੁੱਪਾਂ ਦੇ ਬੰਦੇ ਇੱਥੇ ਪਹੁੰਚੇ ਨੇ, ਤਾਂ ਜੋ ਕਿ ਸੋਸ਼ਲ ਮੀਡੀਆ ਤੇ ਵੀ ਐਕਟਿਵ ਨੇ। ਤੇ ਅੱਜ ਗਰਾਊਂਡ ਜ਼ੀਰੋ ਤੇ ਆਹ ਦੇਖ ਲਓ ਹੁਣ ਅਸੀਂ ਬੈਠੇ ਆ। ਅਸੀਂ ਇਨਸਾਨੀਅਤ ਨੂੰ ਜਿਉਂਦਾ ਰੱਖਣਾ, ਇਨਸਾਨੀਅਤ ਦੇ ਹਿੱਤ ਦੇ ਵਿੱਚ ਪ੍ਰਸ਼ਾਸਨ ਔਰ ਲੀਗਲ ਕੋਈ ਵੀ ਸਾਡਾ, ਅਸੀਂ ਇਹ ਕਹਿਣਾ ਵੀ ਗੈਰ ਕਾਨੂੰਨੀ ਕੰਮ ਕੋਈ ਵੀ ਕਰਦਾ ਕਿਸੇ ਵੀ ਅਹੁਦੇ ਦੇ ਉੱਤੇ ਆ, ਜੇ ਉਹਦੇ ਵਿੱਚ ਸ਼ਹਿਰ ਜਾਂ ਕਿਸੇ ਵਿਅਕਤੀਗਤ ਬੰਦੇ ਦੀ ਕੋਈ ਵੀ ਉਹਦੇ ਵੱਲੋਂ ਹਾਨੀ ਕੀਤੀ ਜਾਂਦੀ ਆ, ਤਾਂ ਉਹ ਤੇ ਇੱਕ ਲਾਅ ਹੈਗਾ, ਕਾਨੂੰਨ ਹੈਗਾ, ਉਹ ਤੇ ਕਾਰਵਾਈ ਕਰੋ। ਹੁਣ ਇਹ ਜਿਹੜਾ ਅਤੀਕਰਮ ਅੱਜ ਜਿਹਦੇ ਪਿੱਛੇ ਪੂਰਾ ਸ਼ਹਿਰ ਆ ਕੇ ਬੈਠਣ ਤੇ ਮਜਬੂਰ ਹੋ ਗਿਆ, ਤਾਂ ਉਹ ਕਿਹੜਾ ਅਹੁਦੇਦਾਰਾਂ ਦੀ ਵਜ੍ਹਾ ਨਾਲ ਹੈ। ਤਿੰਨ ਤਿੰਨ ਮੌਤਾਂ ਇੱਕ ਇੱਕ ਮਹੀਨੇ ਦੇ ਵਿੱਚ ਹੋ ਗਈਆਂ, ਉਹ ਵੀ ਐਕਸੀਡੈਂਟ। ਜਿਹੜੇ ਬੰਦਾ ਸੁੱਖ ਸੁੱਕਦਾ ਵੀ ਮੇਰਾ ਬੱਚਾ ਬਸ। ਹੁਣ ਮੈਂ ਇਹਦੇ 'ਚ ਮੈਂ ਜ਼ਿਆਦਾ ਨਹੀਂ ਕਹਿੰਦਾ, ਜੋ ਅੱਜ ਸੰਗਤ ਆਈ ਆ, ਸੰਗਤ ਆਪਣੇ ਆਪ ਤੁਸੀਂ ਦੇਖ ਲਓ ਵੀ ਕਿੰਨਾ ਕੁ ਪ੍ਰਸ਼ਾਸਨ ਜਾਂ ਸਰਕਾਰਾਂ ਦੇ ਹਿੱਤ ਦੇ ਵਿੱਚ ਜਾਂ ਕਿੰਨੀ ਕੁ ਤਰਾਹੀ ਤਰਾਹੀ ਆ, ਤਾਂ ਇਹ ਅੱਜ ਅਸੀਂ ਸਾਰੇ ਬੈਠੇ ਆ। ਇਹ ਸੁਨੇਹਾ ਸਾਡਾ ਬਹੁਤ ਵੱਡਾ ਜਾਊਗਾ ਤੁਹਾਡੇ ਮਾਧਿਅਮ ਰਾਹੀਂ। ਤੁਹਾਡਾ ਵੀ ਧੰਨਵਾਦ ਕਰਦਾ ਮੈਂ, ਹਰਵਿੰਦਰ ਨਾਭਾ, ਸਾਰੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਜਿਹੜਾ ਕੈਂਡਲ ਮਾਰਚ ਰੱਖਿਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਪਿਛਲੇ ਲੰਬੇ ਸਮੇਂ ਤੋਂ ਇੱਕ ਆਵਾਜ਼ ਜਿਹੜੀ ਆ ਰਹੀ ਸੀ ਸ਼ਹਿਰ ਦੀ ਕਿ ਇੱਥੇ ਬਾਈਪਾਸ ਬਣਨਾ ਚਾਹੀਦਾ ਹੈ। ਕਾਰਨ ਇਹ ਸੀ ਕਿ ਬਹੁਤ ਹੈਵੀ ਟ੍ਰੈਫਿਕ ਇੱਥੇ ਲੰਘ ਰਹੀ ਹੈ ਸ਼ਹਿਰ ਦੇ ਵਿੱਚੋਂ, ਅਤੇ ਸ਼ਹਿਰ ਦੀ ਇਸ ਰਿੰਗ ਰੋਡ ਦਾ, ਇਸ ਸਰਕੂਲਰ ਰੋਡ ਜਿਹਨੂੰ ਅਸੀਂ ਕਹਿੰਦੇ ਹਾਂ, ਇਹਦੀ ਕਪੈਸਿਟੀ ਇੰਨੀ ਨਹੀਂ ਹੈ ਕਿ ਐਡੇ ਵੱਡੇ ਹੈਵੀ ਵਹੀਕਲਸ ਦੋ ਜਿਹੜੇ ਇੱਥੇ ਮਾਰਗ ਜਿਹੜੇ ਲੁਧਿਆਣੇ ਤੋਂ ਜਾ ਰਿਹਾ ਅਤੇ ਗੋਬਿੰਦਗੜ੍ਹ ਤੋਂ ਆ ਰਿਹਾ, ਮਲੇਰਕੋਟਲਾ ਹੈ, ਪਟਿਆਲਾ ਹੈ, ਸੰਗਰੂਰ ਹੈ, ਉਹ ਸਾਰੇ ਸ਼ਹਿਰ ਦੇ ਵਿੱਚੋਂ ਲੰਘਣ। ਸ਼ਹਿਰ ਦਾ ਆਪਣਾ ਟ੍ਰੈਫਿਕ ਹੈ ਅਤੇ ਇਹਨਾਂ ਜਿਹੜੇ ਮਾਰਗਾਂ ਤੋਂ ਚਾਰੋਂ ਪਾਸੋਂ ਸਾਡੇ ਸ਼ਹਿਰ ਨੂੰ ਘੇਰੇ ਨੇ, ਇਹਦਾ ਟ੍ਰੈਫਿਕ ਆ ਰਿਹਾ। ਸੋ ਇਹਦੇ ਕਰਕੇ ਪਿਛਲੇ ਤੁਸੀਂ ਜੇ ਦਸ ਕੁ ਦਿਨ ਲੈ ਲਈਏ ਤਾਂ ਤਿੰਨ ਮੌਤਾਂ ਹੋ ਚੁੱਕੀਆਂ ਨੇ ਸ਼ਹਿਰ ਦੇ ਵਿੱਚ। ਸੋ ਇੱਕ ਨੌ ਸਾਲ ਦਾ ਬੱਚਾ ਹੈ, ਦੋ ਹੋਰ ਮੌਤਾਂ ਹੋ ਚੁੱਕੀਆਂ, ਤਿੰਨ ਦੇ ਵਿੱਚੋਂ ਦੋ ਆਪਣੇ ਪਰਿਵਾਰਾਂ ਦੀਆਂ ਇਕਲੌਤੀਆਂ ਸੰਤਾਨਾਂ ਸੀ। ਸੋ ਬਹੁਤ ਵੱਡਾ ਭਾਰੀ ਦੁੱਖ ਹੈ ਸ਼ਹਿਰ ਨੂੰ, ਉਹਨਾਂ ਪਰਿਵਾਰਾਂ ਨੂੰ। ਸੋ ਇਹ ਦੁੱਖ ਨੂੰ ਅਸੀਂ ਦੇਖਦੇ ਹੋਏ ਪ੍ਰਸ਼ਾਸਨ ਜਿਹੜਾ ਸੁੱਤਾ ਹੋਇਆ ਉਹਨੂੰ ਜਗਾਉਣ ਦੇ ਵਾਸਤੇ ਅਸੀਂ ਇੱਕ ਉਪਰਾਲਾ ਕੀਤਾ ਹੈ, ਇਹ ਕੈਂਡਲ ਮਾਰਚ ਕੱਢ ਰਹੇ ਹਾਂ। ਇਹ ਜਿੱਥੇ ਨਾ ਸਿਰਫ ਇੱਕ ਸ਼ਰਧਾਂਜਲੀ ਹੋਏਗੀ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਨੇ ਆਪਣੇ ਉਹਨਾਂ ਬੱਚਿਆਂ ਨੂੰ, ਉਹਨਾਂ ਔਰਤਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਜਿਨ੍ਹਾਂ ਦੀ ਜਾਨ ਗਈ ਹੈ, ਪਰ ਇੱਕ ਸੁੱਤੀ ਪ੍ਰਸ਼ਾਸਨ ਨੂੰ ਜਗਾਉਣ ਲਈ ਸਾਡਾ ਇੱਕ ਉਪਰਾਲਾ ਛੋਟਾ ਜਿਹਾ ਇਹ ਵੀ ਹੈ ਨਾਲ।
ਇਹਨਾਂ ਸਾਹਿਬ, ਗੱਲ ਐਵੇਂ, ਤੁਸੀਂ ਕੱਲ੍ਹ ਸੰਘਰਸ਼ ਕੀਤਾ ਹੈਗਾ ਪ੍ਰਸ਼ਾਸਨ ਨਾਲ ਰਲ ਕੇ, ਸਾਫ਼ ਸਫਾਈ ਦਾ ਵੀ ਹੈ, ਜਿਹੜਾ ਕਬਜ਼ਾ ਹੋਇਆ ਸੀਗਾ ਨਜਾਇਜ਼ ਉਹ ਵੀ ਚੁਕਵਾਇਆ ਹੈਗਾ, ਤੇ ਇਹ ਦੁਕਾਨਦਾਰਾਂ ਦੀ ਕਿਤੇ ਗਲਤੀ ਨਹੀਂ ਹੈ ਜੀ ਇਹ ਵੀ ਇਹ?
ਦੇਖੋ, ਮਲਟੀ ਪ੍ਰੋਂਗ ਜਿਹੜੀ ਹੈ ਐਕਟੀਵਿਟੀ, ਇਹ ਜਿਹੜੀ ਹੈ ਕੰਟੀਨਿਊ ਰਹਿਣੀ ਚਾਹੀਦੀ ਹੈ। ਅਸੀਂ ਕਹੀਏ ਕਿ ਇੱਕ ਤਰੀਕੇ ਨਾਲ ਇਹ ਸਾਰੇ ਜਿਹੜੀ ਚੀਜ਼ ਚੱਲ ਰਹੀ ਹੈ, ਜਿਹੜੀਆਂ ਦੁਰਘਟਨਾਵਾਂ ਹੋ ਜਾਣੀਆਂ, ਇਹਦਾ ਹੱਲ ਹੋ ਜਾਏਗਾ, ਉਹ ਨਹੀਂ ਹੋਣਾ। ਕਬਜ਼ੇ ਹੋਏ ਨੇ, ਦੋਨੋਂ ਪਾਸੇ ਹੋਏ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਲੋਕਾਂ ਨੂੰ ਵੀ ਸੋਚਣਾ ਚਾਹੀਦਾ ਕਿ ਘੱਟੋ ਘੱਟ ਅਸੀਂ ਰਸਤਾ ਖੁੱਲ੍ਹਾ ਛੱਡੀਏ ਤਾਂ ਕਿ ਜਿਹੜੀ ਟ੍ਰੈਫਿਕ ਹੈ ਉਹਦੇ ਵਿੱਚ ਕੋਈ ਵਿਘਨ ਨਾ ਪਵੇ। ਪਰ ਉਹਨੂੰ ਦੇਖਣਾ ਕਿਹਨੇ ਹੈ? ਉਹਨੂੰ ਦੇਖਣਾ ਤਾਂ ਪ੍ਰਸ਼ਾਸਨ ਨੇ ਹੀ ਹੈ ਨਾ। ਜਦੋਂ ਪ੍ਰਸ਼ਾਸਨ ਸੁੱਤਾ ਪਿਆ ਤਾਂ ਲੋਕਾਂ ਨੇ ਤਾਂ ਕਬਜ਼ੇ ਕਰਨੇ ਨੇ। ਲੋਕ ਕੌਣ ਖਾਲੀ ਥਾਂ ਨੂੰ ਛੱਡਦਾ?
ਕਈ ਕੱਲ੍ਹ ਸੁਣਿਆ ਗਿਆ ਜੀ ਸੂਤਰਾਂ ਮੁਤਾਬਕ ਵੀ ਗਰੀਬਾਂ ਦੀਆਂ ਰੇਹੜੀਆਂ ਤੇ ਪੰਜ ਪੀਲਾ ਪੰਜਾ ਚੱਲਿਆ ਹੈਗਾ, ਅਮੀਰਾਂ ਦੇ ਨਹੀਂ ਚੱਲਿਆ ਹੈਗਾ।
ਦੇਖੋ, ਉਹ ਪ੍ਰਸ਼ਾਸਨ ਨੇ ਦੇਖਣਾ, ਸਾਡੇ ਵੱਲੋਂ ਤਾਂ ਇਹ ਹੈ ਕਿ ਜਿਹੜਾ ਕਬਜ਼ੇ ਹੋਏ ਹੋਏ ਨੇ, ਜਿਹੜੀਆਂ ਖਾਲੀ ਥਾਵਾਂ 'ਤੇ ਜਿਹੜੀ ਟ੍ਰੈਫਿਕ ਰੋਕਣ ਦੇ ਵਿੱਚ ਅੜਚਣ ਆ ਰਹੀ ਹੈ, ਉਹ ਸਾਰੀਆਂ ਖਾਲੀ ਹੋਣੀਆਂ ਚਾਹੀਦੀਆਂ। ਉਹ ਚਾਹੇ ਗਰੀਬ ਦੀ ਹੈ ਚਾਹੇ ਅਮੀਰ ਦੀ ਹੈ, ਸਭ ਦੀ ਹੋਣੀ ਚਾਹੀਦੀ ਹੈ। ਇਹ ਗਲਤ ਗੱਲ ਹੈ ਜੇ ਕਿਸੇ ਗਰੀਬ ਦੀ ਹੋਈ ਹੈ ਤਾਂ ਕਿਸੇ ਅਮੀਰ ਤੋਂ ਡਰ ਕੇ ਜਾਂ ਉਹ ਤੋਂ ਪੈਸੇ ਲੈ ਕੇ ਅਸੀਂ ਉਹਨੂੰ ਛੱਡਿਆ, ਉਹ ਬਿਲਕੁਲ ਗਲਤ ਹੈ। ਉਸ 'ਤੇ ਬਰਾਬਰ ਦੀ ਕਾਰਵਾਈ ਹੋਣੀ ਚਾਹੀਦੀ ਹੈ, ਉੱਥੋਂ ਹੀ ਥਾਂ ਖਾਲੀ ਹੋਣੀ ਚਾਹੀਦੀ ਹੈ।
ਇਹ ਸਾਹਿਬ, ਇਹ ਸੜਕ ਦਾ ਕੀ ਨਾਮ ਰੱਖਿਆ ਗਿਆ?
ਦੇਖੋ, ਖੂਨੀ ਸੜਕ ਰੱਖਿਆ ਜੀ, ਲੋਕਾਂ ਨੇ ਹੀ ਰੱਖਿਆ ਇਹ। ਜਿਨ੍ਹਾਂ ਦੇ ਮਾਵਾਂ ਦੇ ਬੱਚੇ ਗਏ ਨੇ, ਜਿਨ੍ਹਾਂ ਪਰਿਵਾਰਾਂ ਦੇ ਬੱਚੇ ਗਏ ਨੇ ਜਾਂ ਜਿਨ੍ਹਾਂ ਪਰਿਵਾਰਾਂ ਦੇ ਜੀਅ ਗਏ ਨੇ, ਉਹ ਹੋਰ ਕੀ ਨਾਂ ਦੇਣਗੇ ਇਹਨੂੰ? ਉਹਨਾਂ ਦੇ ਦਿਲ ਚੋਂ ਉੱਠਦੀ ਹੂਕ ਨੇ ਇਸ ਨੂੰ ਜਿਹੜਾ ਨਾਂ ਦਿੱਤਾ, ਉਹ ਖੂਨੀ ਸੜਕ ਦਾ ਨਾਂ ਦਿੱਤਾ।
प्रॉपर्टी बेचने और खरीदने के लिए संपर्क करें फेयर डील प्रॉपर्टीज।